ਹਾਂਜੀ ਭਾਜੀ।
ਪੂਰੀ ਜਗ੍ਹਾ ਸਾਰੀ ਉੱਥੋਂ ਤੱਕ ਪੱਟੀ ਆ, ਰਿਸੀਵਰ ਤੱਕ, ਉੱਥੋਂ ਤੱਕ।
ਅੱਛਾ।
ਪੈਪ ਪਾਉਣ ਲੱਗੇ, ਪੈਪ ਪੈਂਦੇ ਪੈਂਦੇ ਹੀ ਬੰਦ ਕਰਾਤੇ ਇਹਨਾਂ ਨੇ।
ਅੱਛਾ, ਨਹੀਂ ਕੀ ਇੱਥੋਂ ਵੀ ਕੀ ਅੰਦਾਜ਼ਾ ਲਾਉਂਦੇ ਹੋ ਵੀ ਸਰਪੰਚਣੀ ਤੁਹਾਨੂੰ ਗੰਦਗੀ 'ਚ ਰੱਖਣਾ ਚਾਹੁੰਦੀ ਹੈ ਜਾਂ ਕੀ ਚੱਕਰ ਆ?
ਇਹ ਹੁਣ ਕੀ ਪਤਾ, ਉਹ ਕਹਿੰਦਾ ਮੈਂ ਪਹਿਲਾਂ ਬੋਰ ਕਰਾਉਂਗਾ, ਬੋਰ ਕਰਾ ਕੇ ਬੋਰ ਦੇ ਵਿੱਚ ਪਾਣੀ ਸਿੱਟਣਾ ਕਹਿੰਦਾ ਬੋਰ ਦੇ ਵਿੱਚ। ਪਹਿਲਾਂ ਤਾਂ ਇੰਨੀ ਦੇਰ ਹੋਇਆ ਨਹੀਂ ਤਾਂ ਹੁਣ ਸਰਪੰਚ ਹੀ ਕਹਿੰਦਾ ਸੀ।
ਕੌਣ ਕਹਿੰਦਾ? ਕੌਣ ਕਹਿੰਦਾ? ਕੌਣ ਕਹਿ ਰਿਹਾ? ਕੌਣ ਕਹਿ ਰਿਹਾ? ਸਰਪੰਚ ਕੌਣ?
ਆਪਣਾ ਬਲਜੀਤ।
ਬਲਜੀਤ। ਅੱਛਾ, ਮੈਨੂੰ ਇਹ ਕਲੀਅਰ ਕਰ ਦਿਓ, ਸਰਪੰਚ ਕੌਣ ਆ? ਬੱਬੀ ਆ ਜਾਂ ਉਹ ਬੀਬੀ ਆ? ਕੌਣ ਹੈ ਸਰਪੰਚ?
ਮੈਨੂੰ ਤਾਂ ਇਹ ਨਹੀਂ ਪਤਾ ਹੁਣ, ਪਹਿਲਾਂ ਤਾਂ ਉਹ ਬੱਬੀ ਸਰਪੰਚ ਹੀ ਆ ਸਾਡਾ ਮੇਨ, ਉਹੀ ਬੰਦਾ ਉਹ।
ਅੱਛਾ, ਮੇਨ ਸਰਪੰਚ ਹੀ ਉਹੀ ਕਰਦਾ ਆ?
ਉਹੀ ਕਰਦਾ ਸਰਪੰਚ ਹੀ ਆ ਉਹ।
ਕੀ ਬਾਤ ਹੈ। ਫਿਰ ਵੋਟਾਂ ਤਾਂ ਫਿਰ ਤੁਸੀਂ ਦੂਜੀ ਲੇਡੀਜ਼ ਨੂੰ ਜਾਂ ਉਹਨੂੰ ਕਿਉਂ ਖੜੇ ਕਰਦੇ ਹੋ? ਪੱਕੀ ਮੋਹਰ ਲਾ ਦਿਓ ਸਰਪੰਚ ਬੱਬੀ, ਪੂਰੇ ਪਿੰਡ ਦਾ, ਜਦ ਤੱਕ ਇਹ ਜਿੰਦਾ ਆ ਤਦ ਤੱਕ ਬੱਬੀ ਸਰਪੰਚ ਰਹੂ।
ਇਹਨੂੰ ਤਾਂ ਮੇਰਾ ਖਿਆਲ ਹੋ ਗਿਆ ਹੁਣ 25-30 ਸਾਲ ਸਰਪੰਚੀ ਕਰਦੇ ਨੂੰ ਇਹਨੂੰ।
ਅੱਛਾ, ਕੀ ਬਾਤ ਹੈ ਜੀ। ਤੁਸੀਂ ਦੇਖ ਲਓ ਵੀ ਅਜੇ ਤੱਕ ਲੋਕਾਂ ਨੂੰ ਇਹ ਨਹੀਂ ਪਤਾ ਵੀ ਸਰਪੰਚ ਬੱਬੀ ਆ ਜਾਂ ਸਰਪੰਚ ਬੱਬੀ ਹੋਰ ਕੌਣ ਆ। ਇੱਥੇ ਤਾਂ ਉਹ ਗੱਲ ਆ ਗਈ, ਬੰਟੀ ਔਰ ਬਬਲੀ ਵਾਲਾ ਕੰਮ ਹੋ ਗਿਆ, ਲੁੱਟ ਲਓ ਪਿੰਡ ਨੂੰ ਤੇ ਖਾ ਲਓ, ਨਜ਼ਾਰੇ ਲੈ ਲਓ। ਆਹ ਦੇਖੋ ਜੀ ਪਿੰਡ ਦੇ ਹਾਲਾਤ। ਆ ਪਹਿਲਾਂ ਵੀ ਵੀਡੀਓ ਮੈਂ ਦਿਖਾ ਚੁੱਕਾ ਆ ਤੇ ਹੁਣ ਦੁਬਾਰਾ ਵੀਡੀਓ ਦਿਖਾਉਣ ਦਾ ਮੇਨ ਮਕਸਦ ਇਹ ਸੀ ਕਿ ਕਿਉਂਕਿ ਇਹਨਾਂ ਨੇ ਕੰਮ ਰਕਾਤਾ। ਉਹ ਪਿਛਲੇ ਪਾਸੇ ਪਾਇਪ ਪਏ ਹੋਏ ਨੇ ਜਿਹੜੇ ਉਹ ਪਾਣੀ ਦੇ ਵਿੱਚ, ਉਹ ਜਿਹੜੇ ਪਾਣੀ ਨੂੰ ਬਾਹਰ ਨਿਕਾਸ ਕਰਨ ਵਾਸਤੇ ਚਾਹੀਦੇ ਸੀ, ਪਰ ਇੱਥੇ ਕੰਮ ਰੋਕਤਾ। ਤੇ ਹੁਣ ਮੈਂ ਤਾਂ ਆਹ ਜਿਹੜਾ ਚੋਣ ਕਮਿਸ਼ਨ ਵਾਲਿਆਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਚੋਣ ਕਮਿਸ਼ਨ ਭਾਈ, ਵੀ ਤੁਸੀਂ ਕੰਮ ਤਾਂ ਦਿੱਤਾ ਰੋਕ, ਤੇ ਹੁਣ ਦੱਸੋ ਵੀ ਇੱਥੇ ਪਿੰਡ ਦੇ ਵਿੱਚ ਜੇ ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਆ, ਕੋਈ ਬੱਚਾ, ਕੋਈ ਨੌਜਵਾਨ, ਕੋਈ ਬਜ਼ੁਰਗ ਜੇ ਮਰਦਾ ਆ ਇੱਥੇ ਕੋਈ ਵਿਚਾਰਾ ਇਸ ਪਾਣੀ ਦੇ ਨਾਲ, ਇਸ ਗੰਦਗੀ ਦੇ ਨਾਲ ਕੋਈ ਉਹਨਾਂ ਨੂੰ ਕੈਂਸਰ ਹੁੰਦੀ ਹੈ ਜਾਂ ਉਹਨੂੰ ਕੋਈ ਪ੍ਰੋਬਲਮ ਹੁੰਦੀ ਹੈ, ਫਿਰ ਜ਼ਿੰਮੇਵਾਰ ਕੌਣ ਹੋਊਗਾ? ਸਰਪੰਚ, ਸਰਕਾਰ ਤੇ ਜਾਂ ਫਿਰ ਜਿਹੜੇ ਇਹਨਾਂ ਦੇ ਇੱਥੇ ਜਿਹੜੇ ਦਗੜ ਦੱਲੇ ਬੈਠੇ ਹੋਏ ਨੇ ਪਿੰਡ ਦੇ ਵਿੱਚ ਉਹ? ਇਸ ਕਰਕੇ ਸੋ ਇਹ ਚੀਜ਼ਾਂ ਨੇ ਪਿੰਡ ਦੀਆਂ ਦੇ ਇੱਥੇ ਜਿੱਥੇ ਪਿੰਡ ਦੇ ਵਿਕਾਸ ਕਰਨ ਦੀ ਬਜਾਏ ਇਹ ਲੋਕਾਂ ਨੇ ਬੇਵਕੂਫ ਬਣਾਇਆ ਇਹ ਤੇ ਲੋਕਾਂ ਨੂੰ। ਦੇਖ ਸਕਦੇ ਹੋ ਕਿੰਨਾ ਗੰਦਾ ਪਾਣੀ ਆ। ਤੇ ਇੱਥੇ ਹੀ ਮੈਨੂੰ ਲੱਗਦਾ ਚੰਨੀ ਸਾਹਿਬ ਨੂੰ ਵੀ ਸੱਦ ਕੇ ਕਹਿਣਾ, ਚੰਨੀ ਸਾਹਿਬ ਆਜੋ ਤਾਸ਼ ਖੇਡੀਏ।
ਸਰ ਜੀ, ਪਾਣੀ ਪੀਣ ਵਾਲਾ ਵੀ ਚੱਲਦਾ, ਉਹ ਵੀ ਦੇਖ ਲਓ ਇੱਕ ਵਾਰੀ, ਬਾਲਟੀ ਭਰੀ ਆ, ਉਹ ਦੇਖ ਲਓ।
ਕੋਈ ਨਹੀਂ, ਪਾਣੀ ਉਹ ਵੀ ਦੇਖਦੇ ਆ। ਹਾਂਜੀ ਮੁੰਡਿਓ, ਕਿਵੇਂ
ਠੀਕ ਹੈ ਜੀ, ਠੀਕ ਹੈ।
ਕਿਵੇਂ ਪਾਣੀ ਦੇ ਨਜ਼ਾਰੇ ਲੈ ਰਹੇ ਫਿਰ?
ਪਾਣੀ ਦੇ ਨਜ਼ਾਰੇ ਲੈਣੇ ਹੀ ਪੈਣੇ ਆ ਜੀ।
ਪੂਰਾ ਜ਼ਬਰਦਸਤ ਸਾਡਾ।
ਹਾਂਜੀ ਹਾਂਜੀ।
ਕਿਸ਼ਤੀਆਂ ਰਹਿ ਗਈਆਂ ਲਿਆਉਣ ਵਾਲੀਆਂ।
ਤੇ ਉਹ ਹੁਣ ਕਹੀਏ ਕਿਹਨੂੰ ਆਪਾਂ ਹੁਣ ਵੀ ਕਿਸ਼ਤੀਆਂ ਪਵਾ ਦਿਓ?
ਕੰਮ ਕਰਦਾ ਮੈਂ ਆਪ ਹੀ ਬਣਾ ਦੇਣੀ ਆ।
ਅੱਛਾ, ਤੁਸੀਂ ਆਪ ਹੀ ਬਣਾ ਦੋਗੇ?
ਹਾਂਜੀ।
ਉਹ ਬਲਜੀਤ ਸਿੰਘ ਸਰਪੰਚ ਤੋਂ ਮੰਗਾ ਲਓ।
ਇੱਥੇ ਤਾਂ ਵਿਚਾਰੇ ਹੁਣ ਹਰੇਕ ਛੋਟਾ ਵਿਚਾਰਾ ਵੱਡਾ ਬਲਜੀਤ ਨੂੰ ਐ ਟੀਚਰ ਕਰਕੇ ਜਾਂਦਾ ਜਿਵੇਂ ਉਹ ਪਤਾ ਨਹੀਂ ਕੀ ਚੀਜ਼ ਹੈ। ਇਹ ਦੇਖ ਲਓ ਵੀ ਹਾਲਾਤ ਨੇ ਪਿੰਡ ਦੇ। ਤੇ ਆ ਨੌਜਵਾਨ ਵਿਚਾਰੇ ਦੇਖ ਲਓ ਵੈਸੇ ਵੀ ਉਸ ਚੀਜ਼ ਨੂੰ ਕਰ ਰਹੇ ਨੇ। ਉਹ ਦੇਖ ਮੁੰਡਾ, ਹੱਥ 'ਚ ਮੁੰਡੇ ਦੇ ਕੁਲਚਾ ਫੜਿਆ ਬੱਚੇ ਦੇ, ਤੇ ਜੇ ਉਹ ਪਾਣੀ 'ਚ ਡਿੱਗ ਪਵੇ ਵਿਚਾਰਾ। ਉਹ ਦੇਖ ਪਾਣੀ ਦੇ ਗੰਦਗੇ ਪਾਣੀ ਦੇ ਵਿੱਚੋਂ ਕੁਲਚਾ ਲੈ ਕੇ ਪਤਾ ਨਹੀਂ ਕਿੱਥੋਂ ਆਇਆ ਵਿਚਾਰਾ ਉਹ। ਕੀ ਬਾਤ ਹੈ। ਤੇ ਆਓ ਹੁਣ ਆਪਾਂ ਕਿਸੇ ਦੇ ਘਰ ਚੱਲਦੇ ਬਾਈ ਉਹਨਾਂ ਦੇ, ਉੱਥੇ ਪਾਣੀ ਕਹਿੰਦੇ ਪਾਣੀ ਦਾ ਗੰਦਾ ਪਾਣੀ ਆ ਪੂਰੇ ਘਰ ਦੇ ਵਿੱਚ, ਜਿਹੜਾ ਨਾਲ ਟੂਟੀਆਂ ਦਾ ਪਾਣੀ ਵੀ ਆ ਰਿਹਾ। ਸੋ ਹਾਂਜੀ, ਆ ਲਓ ਜੀ, ਆਹ ਸੀ ਪੈਪ ਜਿਹੜੇ ਕਿ ਪਾਣੀ ਦਾ ਨਿਕਾਸ ਕਰਕੇ ਪਾਣੀ ਇੱਥੋਂ ਕੱਢਿਆ ਜਾਣਾ ਸੀਗਾ ਤੇ ਸਰਪੰਚਣੀ ਤੇ ਬੱਬੀ ਦੀ ਮਿਹਰਬਾਨੀ ਦੇ ਸਦਕਾ ਪਿੰਡ ਦਾ ਪਾਣੀ ਕਹਿੰਦੇ ਪਿੰਡ 'ਚ ਹੀ ਰੱਖਣਾ ਸੀ। ਕਹਿੰਦੇ ਪਾਣੀ ਪੰਜਾਬ ਦਾ ਲੈਵਲ ਡਾਊਨ ਹੁੰਦਾ ਜਾ ਰਿਹਾ ਤੇ ਅਸੀਂ ਇਹਨੂੰ ਪੂਰਾ ਕਰਨ ਦੀ ਪੂਰੀ ਜ਼ਿੰਮੇਵਾਰੀ, ਪੁਰਜ਼ੋਰ ਜ਼ਿੰਮੇਵਾਰੀ ਨਿਭਾ ਰਹੇ ਆ। ਇਹ ਪਿੰਡ ਚੂਹੇਕੇ ਦੀ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਵੀ ਇੰਨਾ ਸੋਹਣਾ ਪਿੰਡ ਬਣਾਉਣ ਤੇ ਇਹਨਾਂ ਨੂੰ। ਮੈਨੂੰ ਲੱਗਦਾ ਵੀ ਜੇ ਆ ਬੀਜੇਪੀ ਸਰਕਾਰ ਦੁਬਾਰਾ ਆਉਂਦੀ ਆ ਤਾਂ ਭਾਈ ਮੈਂ ਤਾਂ ਰਿਕਮੈਂਡ ਕਰੂੰਗਾ ਇਹਨਾਂ ਨੂੰ ਇੱਕ ਕਿਹੜਾ ਜਿਹੜਾ ਹੁੰਦਾ ਆ ਭਾਰਤ ਰਤਨ ਅਵਾਰਡ ਦਿੱਤਾ ਜਾਣਾ ਚਾਹੀਦਾ ਬੱਬੀ ਸਰਪੰਚ ਨੂੰ ਤੇ ਨਾਲ ਦੂਜੇ ਨੂੰ।
ਆਹ ਦੇਖੋ ਜੀ ਪੀਣ ਵਾਲਾ ਪਾਣੀ।
ਲਓ ਜੀ, ਆਇਆ ਪਾਣੀ। ਭਈਆ, ਪੀਣ ਵਾਲਾ ਪਾਣੀ ਆ?
ਆ ਵੀ ਲੈ, ਹਾਂਜੀ, ਇਹ ਪੀਣ ਵਾਲਾ ਲੈ ਆ।
ਨਹੀਂ ਨਹੀਂ, ਤੁਸੀਂ ਮੈਨੂੰ ਲੱਗਦਾ ਉਹ ਰਸਤੇ 'ਚੋਂ ਭਰ ਲੈਂਦਾ ਉਧਰੋਂ।
ਲੈ ਆ, ਲੈ ਆ।
ਨਹੀਂ ਜੀ, ਅਸੀਂ ਪੀਂਦੇ ਹੀ ਏਦਾਂ ਦਾ ਪਾਣੀ।
ਆ ਆਇਆ ਜੀ ਪੀਂਦੇ ਪਾਣੀ।
ਅੱਛਾ, ਇਦਾਂ ਦਾ ਪਾਣੀ ਪੀਂਦੇ ਆ?
ਇਦਾਂ ਦਾ ਪਾਣੀ ਆ ਰਿਹਾ, ਜਦੋਂ ਮਰਜ਼ੀ ਆਣ ਕੇ ਚੈੱਕ ਕਰ ਲੈਣ ਸਵੇਰੇ ਸਵੇਰੇ।
ਟਾਂਕੀ 'ਚ ਵੀ ਦੇਖ ਲਓ ਭਲਾ, ਕਾਰ ਹੀ ਹੋਊਗੀ ਸੁਧੀ, ਉਹਨਾਂ ਕੱਪੜੇ ਧੋ।
ਕਿਆ ਬਾਤ ਹੈ। ਗੰਦੇ ਪਾਣੀ ਨਾਲ। ਨਹੀਂ, ਆਹ ਤਾਂ ਬੜੀ ਸਾਫ਼ ਆ ਵੀ।
ਇਹ ਦੇਖ ਲਓ ਜੀ, ਸਾਫ਼ ਹੈ।
ਕਿਆ ਬਾਤ, ਇਹ ਇਹਦੇ ਨਾਲੋਂ ਤਾਂ ਸਾਫ਼ ਆ।
ਇਹਦੇ ਨਾਲੋਂ ਥੋੜਾ ਸਾਫ਼ ਆ।
ਇਹ ਮੋਟਰ ਤੋਂ ਭਰਿਆ ਆ ਕੁੜੀ।
ਇਹਨਾਂ ਦੀ ਮੋਟਰ ਤੋਂ।
ਅੱਛਾ, ਇਹ ਮੋਟਰ ਤੋਂ ਭਰਿਆ ਹੋਇਆ ਪਾਣੀ ਤੇ ਇਹ ਵਾਲਾ?
ਇਹ ਟੂਟੀ ਦਾ।
ਇਹ ਟੂਟੀ ਦਾ ਆ।
ਪਰ ਟਾਂਕੀ 'ਚ ਵੀ ਦੇਖ ਲਓ, ਏਦਾਂ ਦਾ ਹੀ ਆ।
ਅੱਛਾ।
ਟੈਂਕੀਆਂ ਸਾਡੀਆਂ ਚਿੱਟੀਆਂ ਕਾਲੀਆਂ ਹੋਈਆਂ ਪਈਆਂ।
ਕੱਪੜੇ ਚਿੱਟੇ ਧੋਤੇ ਸੀ, ਪੀਲੇ ਹੋਏ ਹੋਏ ਆ।
ਚਲੋ ਵਧੀਆ, ਰੰਗ ਬਦਲਣ ਦੀ ਲੋੜ ਨਹੀਂ ਪੈਂਦੀ। ਤੇ ਕਿਵੇਂ ਫਿਰ ਸਰਪੰਚ ਨੇ ਕੋਈ ਸਾਰ ਲਈ ਉਹ ਤੋਂ ਬਾਅਦ, ਵੀਡੀਓ ਤੋਂ ਬਾਅਦ ਕਿ ਨਹੀਂ ਕੋਈ?
ਆ ਪੈਪ ਜਿਹਾ ਇੱਕ ਦਿਨ ਸੱਟ ਗਏ ਸੀਗੇ, ਉਹ ਚੋਣਾ ਕਹਿੰਦੇ ਕਿਸੇ ਨੇ ਬੰਦ ਕਰਾ ਦਿੱਤੇ।
ਇਹ ਪੈਪ ਕੌਣ ਸੁੱਟ ਕੇ ਗਿਆ ਸੀ?
ਸਰਪੰਚਣੀ ਦੇ ਕਹਿੰਦੇ ਮੁੰਡੇ ਨੇ ਬੰਦ ਕਰਾਇਆ ਕੰਮ ਇਹ।
ਅੱਛਾ।
ਪਰ ਇਹ ਪੈਪ ਦਾ ਇਹ
ਚਲੋ ਸ਼ੁਕਰ ਆ ਤੁਹਾਨੂੰ ਇਹਦਾ ਪਤਾ ਲੱਗਾ ਵੀ ਸਰਪੰਚ ਦੇ ਮੁੰਡੇ ਨੇ ਕੰਮ ਬੰਦ ਕਰਾਇਆ।
ਹਾਂਜੀ, ਕਹਿੰਦੇ ਆ, ਹੁਣ ਆਪਾਂ ਸੁਣੇ ਆ।
ਆ ਹੁਣ ਨਵਾਂ ਮੁੰਡਾ ਲੱਗਾ ਆ ਚੱਕਣ ਵਿਚਾਰਾ।
ਇਹ ਤਾਂ ਜੀ ਬੀਡੀਓ ਸਾਹਿਬ ਦੇ ਸੈਕਟਰੀ ਸਾਹਿਬ।
ਆਪਾਂ ਮੈਂ ਕਹਿੰਦਾ ਹੁਣ ਬੀਡੀਓ ਸਾਹਿਬ ਉਹਨਾਂ ਨੂੰ ਇੱਕ ਵਾਰੀ ਸਾਰਿਆਂ ਨੂੰ ਮਹਿਕਮਾ ਸੱਦੀਏ ਇੱਥੇ ਕੱਲ ਨੂੰ।
ਹਾਂਜੀ।
ਕੱਲ ਨੂੰ ਸੱਦ ਕੇ ਫਿਰ ਪੁੱਛੀਏ ਵੀ ਭਾਈ ਦੱਸੋ ਇਹਦਾ ਕੀ ਕੀਤਾ ਜਾਵੇ।
ਹਾਂਜੀ।
ਤੇ ਤੁਸੀਂ ਦੇਖ ਲਓ ਭਾਈ ਇੱਥੇ ਹਾਲਾਤ।
ਸੱਦੋ ਜੀ ਉਹਨਾਂ ਨਾਲ, ਉਹਨਾਂ ਨੂੰ ਅਸੀਂ ਆ ਪਾਣੀ ਪਿਲਾਵਾਂਗੇ, ਅਸੀਂ ਪੀਣੇ।
ਬਿਲਕੁਲ ਬਿਲਕੁਲ।
ਬੀਡੀਓ ਸਾਹਿਬ ਵੀ ਉਹਦੇ ਕਹਿਣ ਤੇ ਆਉਂਦਾ ਆ।
ਕੋਈ ਨਹੀਂ, ਹੁਣ ਕੱਲ ਆਊ ਇੱਥੇ, ਦੇਖਿਓ ਜਰਾ, ਹੁਣੇ ਇਹਨੂੰ ਫੋਨ ਕਰਦੇ ਆ ਵੀ ਭਾਈ ਕੱਲ ਇੱਥੇ ਪਹੁੰਚਣਾ।
ਨੂੰ ਇੱਕ ਦੋ ਕੰਮ ਕਹੇ, ਬੀਡੀਓ ਸਾਹਿਬ ਵੀ ਸਭ ਰਲੀ ਭੁਗਤਿਆ, ਉਹਨਾਂ ਨੂੰ ਇੱਕ ਦੋ ਕੰਮ ਕਹੇ, ਇਹ ਭਾਜੀ ਹੁਣਾਂ ਨੂੰ ਵੀ ਪਤਾ ਆ। ਉੱਥੇ ਕੋਈ ਥਾਂ ਨਿਕਲਦਾ ਸੀਗਾ ਪਿੰਡ ਦਾ ਤੇ ਕਿਸੇ ਨੇ ਸਾਡੀ ਨਾ ਸਰਪੰਚ ਨੇ ਆਣ ਕੇ ਪੁੱਛਿਆ ਵੀ ਕਿੱਦਾਂ ਜਾਂ ਕਿੱਦਾਂ। ਭਾਜੀ ਵੀ ਮੇਰੇ ਨਾਲ ਸੀ, ਮਹੀਨਾ ਅਸੀਂ ਖੱਜਲ ਹੁੰਦੇ ਰਹੇ, ਕੋਈ ਨਹੀਂ ਇੱਥੇ ਪੁੱਛਦਾ। ਜੇ ਉਹੀ ਆ ਵੀ ਜਿਹੜਾ ਬੱਬੀ ਦੇ ਹੱਥ ਰਿਮੋਟ ਆ, ਜੇ ਇਹਨੂੰ ਉਹ ਕਰ ਦੇਵੇ ਸਹੀ ਆ, ਜੇ ਨਾ ਤਾਂ ਨਹੀਂ।
ਕਿਆ ਬਾਤ।
ਇੱਥੇ ਕੁਝ ਨਹੀਂ। ਹੁਣ ਜੰਜ ਘਰ ਆ, ਉਹਦੇ ਵਿੱਚ ਸਕੂਲ ਖੁਲਾਉਣ ਲੱਗਾ।
ਅੱਛਾ।
ਉਹ ਦੱਸੋ ਕੋਈ ਮਰਗ, ਸਾਡੇ ਕੋਲ ਥਾਂ ਉਨਾ ਕੁ ਆ, ਜੇ ਕੋਈ ਮਰਗ ਹੋ ਜਵੇ ਜਾਂ ਕਿਸੇ ਕੁੜੀ ਦਾ ਵਿਆਹ, ਕਿੱਥੇ ਜਾਣਾ?
ਕਿੱਥੇ ਜਾਣਾ, ਬਿਲਕੁਲ।
ਸਕੂਲ ਦੋ ਆ ਪੇਪਰਾਂ 'ਚ ਆਂਗਣਵਾੜੀ, ਤੀਜਾ ਉਹ ਆਪਣੇ ਧੱਕੇ ਨਾਲ ਬਣਾਇਆ।
ਅੱਛਾ।
ਉੱਥੇ ਹੀ ਸਾਡੇ ਬੰਦੇ ਬਹਿੰਦੇ ਉੱਠਦੇ ਆ ਜੀ, ਉੱਥੇ ਉਹ ਸਕੂਲ ਖੋਲ੍ਹ ਕੇ ਬੈਠੀਆਂ ਹੁੰਦੀਆਂ, ਉਹ ਬੰਦਿਆਂ ਨੂੰ ਬਹਿਣ ਨਹੀਂ ਦਿੰਦੀਆਂ। ਸਿਆਣੇ ਬੰਦੇ ਕਿੱਥੇ ਬੈਠਣ?
ਬਹੁਤ ਵਾਰੀ ਉਹਨਾਂ ਨੇ।
ਜਗ੍ਹਾ ਹੀ ਸਾਡੇ ਕੋਲ। ਅਸੀਂ ਕਿਰਪਾ ਕਰਕੇ ਉਹ ਸਕੂਲ ਉੱਥੋਂ ਉਠਾਇਆ ਜਾਵੇ ਤਾਂ ਜੀ ਉਹ ਜੰਜ ਘਰ ਦਾ ਥਾਂ ਆ, ਜੰਜ ਘਰ ਨੂੰ ਦਿੱਤਾ ਜਾਵੇ, ਸਾਡੀ ਬੇਨਤੀ ਇਹੀ ਹੈ ਜੀ।
ਚਲੋ, thank you ਭਾਜੀ।